Okay. So I got all my belongings. ਜਿੰਨੇ ਵੀ ਪੈਸੇ ਸੀਗੇ ਵੀਰ ਜੀ ਵਰਾਂ ਨੇ, I got everything <laughs> whatever I had. ਮੇਰਾ ਨਾਮ ਜਸਲੀਨ ਕੌਰ ਹੈ। ਮੈਂ ਕੈਨੇਡਾ ਤੋਂ ਆਈ ਸੀ, ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ। ਰਾਤੀ ਅਸੀਂ 1 ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ। ਬਹੁਤ ਸੋਹਣਾ ਨਜ਼ਾਰਾ ਸੀ। ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:15 ਵਜੇ ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ। 4:30 ਤੋਂ 4:45 ਦੇ ਵਿੱਚ ਮੈਂ ਉੱਧਰੋਂ ਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ। ਪਤਾ ਮੈਨੂੰ ਰਾਤੀ ਲੱਗ ਗਿਆ ਸੀ, ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ, ਕੁਛ ਰੋਂਗ ਨਹੀਂ ਹੋਣ ਵਾਲਾ। ਸੋ ਮੈਂ ਸਵੇਰੇ ਹੁਣ ਆਈ ਹਾਂ, 11 ਵਜੇ ਵੀ ਮੈਂ ਆਈ ਹਾਂ। ਮੈਂ ਲੱਭ ਰਹੀ ਸੀ ਜਿੱਥੇ ਮੈਨੂੰ ਲੱਗਦਾ ਸੀ, ਮੈਨੂੰ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ। ਉਧਰੋਂ ਦੀ ਫਿਰ ਮੈਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ 50 ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ। This is so amazing. ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ। ਮੈਂ ਤੇ ਆ ਕੇ ਥੋੜ੍ਹੀ ਜਿਹੀ ਨਿਸ਼ਾਨੀ ਦੱਸੀ, ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ।
ਦਰਬਾਰ ਸਾਹਿਬ ਦੇ ਵਿੱਚ ਸੇਵਾਦਾਰਾਂ ਦੀ ਬਾਕਮਾਲ ਸੇਵਾ, ਕੈਨੇਡਾ ਤੋਂ ਆਈ ਬੀਬੀ ਦਾ ਪਰਸ ਲੱਭ ਕੇ ਕੀਤਾ ਵਾਪਸ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ NRI ਔਰਤ ਜੋ ਕਿ ਕੈਨੇਡਾ ਤੋਂ ਆਈ ਸੀ ਮੱਥਾ ਟੇਕਣ ਦੇ ਲਈ, ਲੇਕਿਨ ਅਚਾਨਕ ਉਸ ਦਾ ਪਰਸ ਗਵਾਚ ਗਿਆ ਦਰਬਾਰ ਸਾਹਿਬ ਦੇ ਵਿੱਚ। ਤਾਂ ਜਿਸ ਤੋਂ ਬਾਅਦ ਉਸ ਔਰਤ ਨੇ SGPC ਦੀ ਟੀਮ ਨੂੰ ਦੱਸਿਆ ਕਿ ਉਸ ਦਾ ਪਰਸ ਗਵਾਚ ਗਿਆ ਹੈ, ਪ੍ਰਸ਼ਾਦ ਲੈਣ ਦੇ ਸਮੇਂ ਉਸ ਦਾ ਪਰਸ ਡਿੱਗ ਗਿਆ ਸੀ। ਤਾਂ ਜਿਸ ਤੋਂ ਬਾਅਦ SGPC ਦੇ ਅਧਿਕਾਰੀਆਂ ਨੇ ਸਾਰੇ CCTV check ਕੀਤੇ ਤੇ CCTV ਦੀ ਮਦਦ ਦੇ ਨਾਲ ਉਸ ਔਰਤ ਦਾ ਪਰਸ ਲੱਭ ਕੇ ਅੱਜ ਉਸ ਨੂੰ ਵਾਪਸ ਕੀਤਾ ਹੈ, ਜਿਸ ਦੇ ਵਿੱਚ ਹਜ਼ਾਰਾਂ ਡਾਲਰ ਸੀ ਤੇ ਕੀਮਤੀ ਸਮਾਨ ਪਿਆ ਸੀ ਪਰਸ ਦੇ ਵਿੱਚ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਪਏ ਸੀ। ਤੇ ਜਿਸ ਤੋਂ ਬਾਅਦ ਪਰਸ ਲੱਭਣ ਤੋਂ ਬਾਅਦ ਕੈਨੇਡਾ ਤੋਂ ਆਈ NRI ਪੰਜਾਬਣ ਨੇ SGPC ਦਾ ਧੰਨਵਾਦ ਕੀਤਾ ਕਿ ਉਹਨਾਂ ਦੀ ਮਦਦ ਸਦਕਾ ਉਸ ਦਾ ਪਰਸ ਵਾਪਸ ਮਿਲਿਆ ਹੈ।
Okay. So I got all my belongings. ਜਿੰਨੇ ਵੀ ਪੈਸੇ ਸੀਗੇ ਵੀਰ ਜੀ ਵਰਾਂ ਨੇ, I got everything <laughs> whatever I had.
ਕੀ ਨਾਮ ਹੈ ਜੀ, ਕਿੱਥੋਂ ਆਏ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਲੀਨ ਕੌਰ ਹੈ। ਮੈਂ ਕੈਨੇਡਾ ਤੋਂ ਆਈ ਸੀ, ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ। ਰਾਤੀ ਅਸੀਂ 1 ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ। ਬਹੁਤ ਸੋਹਣਾ ਨਜ਼ਾਰਾ ਸੀ। ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:15 ਵਜੇ ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ। 4:30 ਤੋਂ 4:45 ਦੇ ਵਿੱਚ ਮੈਂ ਉੱਧਰੋਂ ਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ। ਪਤਾ ਮੈਨੂੰ ਰਾਤੀ ਲੱਗ ਗਿਆ ਸੀ, ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ, ਕੁਛ ਰੋਂਗ ਨਹੀਂ ਹੋਣ ਵਾਲਾ। ਸੋ ਮੈਂ ਸਵੇਰੇ ਹੁਣ ਆਈ ਹਾਂ, 11 ਵਜੇ ਵੀ ਮੈਂ ਆਈ ਹਾਂ। ਮੈਂ ਲੱਭ ਰਹੀ ਸੀ ਜਿੱਥੇ ਮੈਨੂੰ ਲੱਗਦਾ ਸੀ, ਮੈਨੂੰ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ। ਉਧਰੋਂ ਦੀ ਫਿਰ ਮੈਂ ਪੁੱਛਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ 50 ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ। This is so amazing. ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ। ਮੈਂ ਤੇ ਆ ਕੇ ਥੋੜ੍ਹੀ ਜਿਹੀ ਨਿਸ਼ਾਨੀ ਦੱਸੀ, ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ। So it's very secure place. ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਹੈ ਜਾਂ ਤੁਹਾਨੂੰ ਲੱਗਦਾ ਚਲਾ ਗਿਆ, ਕਿਤੇ ਨਹੀਂ ਜਾਂਦਾ। They are very good team. They are working so hard for that and I'm really thankful to all of them. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
ਠੀਕ ਹੈ, ਠੀਕ ਹੈ ਵੀਰ ਜੀ।